ਆਏ ਹੋ ਤੁਸੀਂ ਤੇ ਪਹਿਲਾਂ ਆਪਣਾ ਆਪਣੇ ਬਾਰੇ ਦੱਸੋ ਤੇ ਤੁ- ਤੁਸੀਂ ਇਸ ਪ੍ਰੋਗਰਾਮ 'ਚ ਸ਼ਿਰਕਤ ਕਰ ਰਹੇ ਹੋ, ਕੀ ਭਾਵਨਾਵਾਂ ਨੇ ਤੁਹਾਡੀਆਂ?
ਮੇਰਾ ਨਾਮ ਮਨਜੀਤ ਸਿੰਘ ਬਿੱਟੂ ਹੈ, ਮੈਂ ਬਰੇਲੀ ਤੋਂ ਆਇਆ ਹਾਂ। ਦੇਖੋ, ਇਹ ਪਹਿਲੀ ਵਾਰ ਯੂਪੀ ਵਿੱਚ ਤੇ ਪਹਿਲੀ ਵਾਰ ਹੋਇਆ, ਮੈਂ ਸਮਝਦਾ ਪੂਰੇ ਇੰਡੀਆ 'ਚ ਪਹਿਲੀ ਵਾਰ ਹੋਇਆ ਹੈ ਕਿ ਸੀਐਮ ਹਾਊਸ ਦੇ ਅੰਦਰ ਸਿੱਖ ਸਮਾਜ ਦਾ ਸਨਮਾਨ ਹੋ ਰਿਹਾ ਹੈ। ਇਹ ਕਿਸੇ ਰਾਜਨੀਤੀ ਕਰਕੇ ਨਹੀਂ ਹੋ ਰਿਹਾ, ਕਿਉਂਕਿ ਸਿੱਖਾਂ ਦੀ ਆਬਾਦੀ ਬੜੀ ਘੱਟ ਹੈ, ਲੇਕਿਨ ਫਿਰ ਵੀ ਸਿੱਖਾਂ ਨੂੰ ਇੰਨੀ ਤਰਜੀਹ ਦਿੱਤੀ ਜਾਂਦੀ ਹੈ, ਹਰ ਪ੍ਰੋਗਰਾਮ ਵੱਧ ਚੜ੍ਹ ਕੇ ਕੀਤਾ ਜਾ ਰਿਹਾ ਹੈ। मतलब सिखों का हर कार्यक्रम बड़ा बड़ा किया जा रहा है। इसके लिए मैं धन्यवाद करता हूँ योगी जी का और सेंट्रल गवर्नमेंट का कि इतना अच्छे कार्यक्रम सिख समाज के हो रहे हैं, सिख समाज को सम्मान दिया जा रहा है। ये सिखों के लिए बड़ी गर्व की बात है। सिखों का इतिहास बड़ा गौरवमय इतिहास है, बहुत बलिदानी और त्यागी त्याग देने त्याग देने का इतिहास है, जिसको अभी प- मतलब लोगों को पता ही नहीं है। लेकिन ये केंद्र सरकार और यूपी गवर्नमेंट की तरफ से जो पहल की गई है, हम सब सिख समाज की तरफ से इनका खुले दिल से स्वागत करते हैं और बहुत सत्कार करते हैं कि ऐसा कार्यक्रम जो पूरे देश में एक साथ मनाया जा रहा है, बल्कि पूरे विश्व में मनाया जा रहा है, से- सरकार की पहल से पूरे विश्व में मनाया जा रहा है बड़े अच्छे पर्व पे। तो ये हमारा इतिहास जब पता लगेगा, बच्चों में जोश भरेगा, हमारे युवाओं में जोश भरेगा, उन्हें पता लगेगा कि हम वारिस किसके हैं, हमारे बलिदान और त्याग की क्या कुर्बानी दी है। छोटे छोटे बच्चे, पाँच साल सात साल के जो बच्चे, वो भी, उनको भी पता था कि हम अपने कुर्बानी दे देंगे, अपनी जान दे देंगे, मगर धर्म परिवर्तन नहीं करेंगे। आज हमें इस चीज़ को समझना पड़ेगा।
ਉੱਤੇ ਤੁਸੀਂ ਪੁੱਛ ਸਕਦੇ ਹੋ ਵੀ ਕੀ ਕਾਰਜ ਵਗੈਰਾ ਆਪਣੇ ਹਿਸਾਬ ਨਾਲ ਜੋ ਕੰਮ ਕੀ ਹੈ।
ਅ, ਇਤਿਹਾਸ ਉੱਪਰ ਜਿਹੜੀ ਤੁਸੀਂ ਗੱਲ ਦੱਸ ਰਹੇ ਹੋ, ਹੁਕਮਨਾਮੇ ਨੇ ਉਹ ਅ, ਫਾਰਸੀ ਚ ਨੇ, ਕੀ ਅੱਗੇ ਤੁਸੀਂ ਉਹਨਾਂ ਬਾਰੇ ਸੋਚ ਰਹੇ ਹੋ? ਵਿਰਾਸਤ ਜੀ ਤੁਹਾਡੇ ਨਾਲ ਹੀ ਨੇ।
ਦੇਖੋ ਜੀ, ਵੈਸੇ ਤਾਂ ਜੋ ਇਤਿਹਾਸ ਦੇ ਵਿੱਚ ਜੋ ਪੁਰਾਤਨ ਇਤਿਹਾਸਕਾਰ ਨੇ, ਭਾਵੇਂ ਉਹ ਅ, ਅੰਗਰੇਜ਼ ਕਾਲ ਦੇ ਇਤਿਹਾਸਕਾਰ ਸੀਗੇ ਜਾਂ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਹੈ ਉੱਨੀ ਸੌ ਸੰਤਾਲੀ ਤੋਂ ਬਾਅਦ ਦੇ ਇਤਿਹਾਸਕਾਰਾਂ ਨੇ ਜਿਹੜਾ ਉਹਨਾਂ ਦੇ ਬਹੁਤ ਕੰਮ ਕੀਤਾ ਔਰ ਉਹਨਾਂ ਨੂੰ ਸਾਰਿਆਂ ਨੂੰ ਇੱਕ ਉਹਦੇ ਵਿੱਚ ਕੀ ਲਿਖਿਆ ਹੈ ਉਹਨੂੰ ਡਿਕੋਡ ਕੀਤਾ। ਲੇਕਿਨ ਮੈਂ ਸਮਝਦਾ ਸੀ ਵੀ ਮੌਜੂਦਾ ਸਮੇਂ ਦੇ ਵਿੱਚ, ਸਾਡੇ ਆਪ ਦੇ ਸਮੇਂ ਦੇ ਵਿੱਚ ਵੀ ਜਿਹੜੀ ਮੌਜੂਦਾ ਅਥਾਰਟੀ ਹੈ ਉਹਦੀ ਨਿਗਾਹ ਦੇ ਵਿੱਚ ਵੀ ਇਹ ਕਾਰਜ ਹੋਣਾ ਚਾਹੀਦਾ ਸੀ। ਸੋ ਉਸ ਦੇ ਵਾਸਤੇ ਮੈਂ ਖਾਸ ਧੰਨਵਾਦ ਅਦਾ ਕਰਾਂਗਾ ਰਜਿੰਦਰ ਸਿੰਘ ਜੀ ਵਿਰਾਸਤ ਦਾ, ਜੋ ਦਿੱਲੀ ਕਮੇਟੀ ਦੇ ਭਾਸ਼ਾ ਵਿਭਾਗ ਦੇ ਕਨਵੀਨਰ ਰਹੇ ਨੇ, ਔਰ ਇਹਨਾਂ ਦਾ ਮੈਂ ਸ਼- ਅਹ ਧੰਨਵਾਦ ਇਸ ਕਰਕੇ ਕਰਾਂਗਾ ਕਿਉਂਕਿ ਇਹਨਾਂ ਨੇ ਉਹਨਾਂ ਅਹ, ਅਨਮੋਲ ਧਰੋਹਰਾਂ ਨੂੰ ਔਰ ਇਬਾਰਤਾਂ ਨੂੰ ਜੋ ਹੈ ਡਿਕੋਡ ਕਰਨ ਵਾਸਤੇ ਮੌਜੂਦਾ ਸਮੇਂ ਦੇ ਵਿੱਚ ਈਰਾਨੀ ਐਮਬੈਸੀਆਂ ਔਰ ਐਮ- ਈਰਾਨੀ ਸਕਾਲਰਾਂ ਦੇ ਕੋਲ ਉਹਨਾਂ ਨੂੰ ਘੱਲਿਆ, ਤਾਂ ਜੋ ਅਸੀਂ ਉਸ ਦਾ ਇੱਕ ਇੱਕ ਅੱਖਰ ਜੋ ਹੈ ਉਸ ਨੂੰ, ਆਪਣੇ ਇਤਿਹਾਸ ਨੂੰ, ਆਪਣੇ ਕੌਮ ਦੇ ਮਾਣ ਮੱਤੇ ਇਤਿਹਾਸ ਦੇ ਇੱਕ ਇੱਕ ਅੱਖਰ ਨੂੰ ਜੋ ਹੈ ਉਹਦਾ ਸਾਨੂੰ ਪਤਾ ਵੀ ਹੋਵੇ, ਫਿਰ ਅਸੀਂ ਉਹਨੂੰ ਸੰਭਾਲ ਵੀ ਸਕੀਏ। ਮੈਂ ਇਹਨਾਂ ਦਾ ਧੰਨਵਾਦ ਅਦਾ ਕਰਨਾ, ਰਜਿੰਦਰ ਸਿੰਘ ਵਿਰਾਸਤ ਦਾ ਵੀ ਕਰਨਾ ਹਾਂ, ਦਿੱਲੀ ਕਮੇਟੀ ਦਾ ਵੀ ਮੈਂ ਧੰਨਵਾਦ ਅਦਾ ਕਰਦਾ।
ਵਿਰਾਸਤ ਜੀ, ਤੁਸੀਂ ਵੀ ਅੱਜ ਇੱਥੇ ਆਏ ਹੋਏ ਹੋ ਇਸ ਮੌਕੇ ਤੇ, ਤੁਸੀਂ ਕੀ ਕਹਿਣਾ ਚਾਹੋਗੇ ਜਿਹੜਾ ਇਹ ਅ, ਯੋਗੀ ਆਦਿੱਤਿਆਨਾਥ ਜੀ ਵੱਲੋਂ ਇਹ ਅ, ਅੱਜ ਛੇਵਾਂ ਸਾਲ ਹੋ ਗਿਆ, ਉਹ ਦੱਸ ਰਹੇ ਸੀਗੇ ਆਪ ਹੀ, ਅ, ਕੀ ਕਹਿਣਾ ਚਾਹੋ, ਕੀ ਤੁਹਾਡੇ ਭਾਵ ਨੇ?
ਅਹ ਦੇਖੋ ਜੀ, ਮੈਂ ਅੱਜ ਇੱਧਰ ਆਇਆ ਦਿੱਲੀ ਤੋਂ, ਮੈਨੂੰ ਇੱਕ ਚੀਜ਼ ਬੜੀ ਅੱਛੀ ਲੱਗੀ ਜੋ ਅਹ ਯੋਗੀ ਜੀ ਨੇ ਇੱਥੇ ਪ੍ਰੋਗਰਾਮ ਤੇ ਰੱਖਿਆ ਹੈ ਕਿ ਉਹਨਾਂ ਨੇ ਪੂਰਨ ਗੁਰੂ ਮਰਿਆਦਾ ਦਾ ਬੜਾ ਖਿਆਲ ਰੱਖਿਆ ਹੈ। ਅੱਜ ਜਿਹੜਾ ਪ੍ਰੋਗਰਾਮ ਦੀ ਸ਼ੁਰੂਆਤ ਹੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰੀ ਦੇ ਵਿੱਚ ਹੋਈ ਔਰ ਸੰਪੂਰਨਤਾ ਵੀ ਗੁ- ਯੋਗੀ ਜੀ ਨੇ ਆਪ ਹੀ ਮਹਾਰਾਜ ਦੀ ਸਵਾਰੀ ਲੈ ਕੇ ਆਂਦੇ ਨੇ ਔਰ ਅੱਜ ਆਪਣੇ ਸਿਰ ਤੇ ਚੁੱਕ ਕੇ ਲੈ ਕੇ ਜਾਂਦੇ ਨੇ। ਦੇਖੋ, ਯੂਪੀ ਇੱਕ ਬਹੁਤ ਵੱਡੀ ਸਟੇਟ ਹੈ ਇੰਡੀਆ ਦੀ ਔਰ ਯੂਪੀ ਦਾ ਜਿਹੜਾ ਜਿਹੜੀ ਪੋਪੂਲੇਸ਼ਨ ਹੈ, ਉਹ ਅਮਰੀਕਾ ਨਾਲੋਂ ਵੀ ਕਿਤੇ ਜ਼ਿਆਦਾ ਹੈਗੀ ਹੈ। ਇੰਨੀ ਵੱਡੀ ਸਟੇਟ ਤੇ ਜਦੋਂ ਮੈਸੇਜ ਜਾਂਦਾ ਹੈ ਨਾ, ਪੂਰੀ ਸਟੇਟ 'ਚ ਮੈਸੇਜ ਜਾਂਦਾ ਹੈ। ਅਸੀਂ ਵੀਰ ਬਾਲ ਦਿਵਸ ਦੀ ਵਿਰੋਧਤਾ ਨਹੀਂ ਕਰਦੇ। ਮੈਂ ਫਿਰ ਫਿਰ ਕਹਾਂਗਾ, ਵੀਰ ਬਾਲ ਦਿਵਸ ਸਾਡੇ ਬਾਬਿਆਂ ਨੂੰ ਸਮਰਪਿਤ ਹੈ, ਸਾਡੀ ਸ਼ਹਾਦਤਾਂ ਨੂੰ ਸਮਰਪਿਤ ਹੈ, ਜਿੱਥੇ ਅਸੀਂ ਇਹ ਬਹੁਤ ਧੰਨਵਾਦ ਕਰਦੇ ਹਾਂ ਕੇਂਦਰ ਸਰਕਾਰ ਦਾ ਵੀ ਔਰ ਖਾਸ ਕਰ ਯੋਗੀ ਸਰਕਾਰ ਦਾ ਵੀ, ਜਿਨ੍ਹਾਂ ਨੇ ਕਿ ਮਰਿਆਦਾ ਨਾਲ ਇਹ ਪ੍ਰੋਗਰਾਮ ਅਮ, ਮਨਾ ਰਹੇ ਨੇ। ਔਰ ਇਦਾਂ ਹੀ ਕਿਉਂਕਿ ਸਿੱਖ ਸੰਗਤ ਦੀ ਸਿੱਖ ਸੰਗਤ ਦੀ ਭਾਵਨਾ ਇਹ ਇਹੋ ਹੈਗੀ ਹੈ ਕਿ ਸਾਡੇ ਪ੍ਰੋਗਰਾਮ ਮਰਿਆਦਾ ਨਾਲ ਮਨਾਏ ਜਾਣ ਔਰ ਮਰਿਆਦਾ ਨਾਲ ਅਸੀਂ ਆਪਣੇ ਸ਼ਹੀਦਾਂ ਨੂੰ, ਆਪਣੇ ਉਹ ਜਿਹੜੇ ਬਾਬੇ ਜਿਹੜੇ ਕਿ ਸਾਡੇ ਪੰਥ ਦੀ ਅਗਵਾਈ ਕਰਦੇ ਨੇ, ਅੱਜ ਵੀ ਕਿਤੇ ਨਾ ਕਿਤੇ ਪੰਥ ਦੀ ਅਗਵਾਈ ਕਰ ਰਹੇ ਨੇ, ਉਹਨਾਂ ਦੀ ਮਾਣ ਮਾਣ ਮਰਿਆਦਾ ਦਾ ਵੀ ਖਿਆਲ ਰੱਖਿਆ ਜਾਏ। ਮੈਂ ਫਿਰ ਤੋਂ ਅ, ਅ, ਯੋਗੀ ਜੀ ਦਾ ਇਸ ਲਈ ਵੀ ਧੰਨਵਾਦ ਕਰਦਾ ਹਾਂ, ਅੱਜ ਉਹਨਾਂ ਨੇ ਸ਼ਹੀਦ ਭਾਈ ਮਤੀ ਦਾਸ ਸਤੀ ਦਾਸ ਜੀ ਦੇ ਪਰਿਵਾਰ ਨੂੰ ਵੀ ਸਨਮਾਨਿਤ ਕੀਤਾ, ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾਂ ਨੂੰ ਸਮਰਪਿਤ ਇਸ ਪ੍ਰੋਗਰਾਮ ਨੂੰ ਕੀਤਾ ਹੈ। ਮੈਂ ਸਾਰੇ ਹੀ ਯੂਪੀ ਸਰਕਾਰ ਦਾ, ਅ, ਮੰਤਰੀ ਔਲਖ ਸਾਹਿਬ ਦਾ, ਬਲਦੇਵ ਸਿੰਘ ਔਲਖ ਜੀ ਦਾ ਔਰ ਸੀਐਮ ਸਾਹਿਬ ਦਾ ਬਹੁਤ ਤਹਿ ਦਿਲੋਂ ਧੰਨ- ਧੰਨਵਾਦ ਕਰਦਾ ਹਾਂ।